ਨੂੰ ਇੱਕ ਬਹੁਤ ਹੀ ਪਾਵਰਫੁਲ ਅਰਥਕੁਇਕ, ਜਿਹਦਾ ਮੈਗਨੀਟਿਊਡ ਰਿਕਟਰ ਸਕੇਲ ਦੇ ਉੱਤੇ ਅੱਠ ਪੁਆਇੰਟ ਅੱਠ ਦੱਸਿਆ ਜਾ ਰਿਹਾ। ਬਹੁਤ ਘੱਟ ਵਾਰੀਆਂ ਹੈ ਕਿ ਜਦੋਂ ਐਡਾ ਜ਼ਬਰਦਸਤ ਭੂਚਾਲ ਕਿਸੇ ਦੁਨੀਆ ਦੇ ਹਿੱਸੇ ਦੇ ਵਿੱਚ ਆਇਆ ਹੋਵੇ। ਕਿਸੇ ਦੀ ਮੌਤ ਨਹੀਂ ਹੋਈ ਇਹਦੇ ਵਿੱਚ, ਕੋਈ ਇਦਾਂ ਦੀ ਗੱਲਬਾਤ ਨਹੀਂ ਹੋਈ, ਲੋਕ ਜ਼ਖਮੀ ਹੋਏ ਆ, ਪਰ ਜਿਹੜੀਆਂ ਬਿਲਡਿੰਗਸ ਨੇ ਉਹ ਡੈਮੇਜ ਹੋਈਆਂ ਨੇ। ਅਰਥਕੁਇਕ ਜਦੋਂ ਮਤਲਬ ਜਿਹੜੀਆਂ ਆਹ ਪੂਰੇ ਕੋਸਟਲ ਏਰੀਆਜ਼ ਨੇ, ਰਸ਼ੀਆ, ਜਾਪਾਨ, ਹਵਾਈ, ਇੱਥੇ ਸਾਰਿਆਂ ਦੇ ਉੱਤੇ ਸੀਗਾ। ਨੂੰ ਇੱਕ ਬਹੁਤ ਹੀ ਪਾਵਰਫੁਲ ਅਰਥਕੁਇਕ, ਜਿਹਦਾ ਮੈਗਨੀਟਿਊਡ ਰਿਕਟਰ ਸਕੇਲ ਦੇ ਉੱਤੇ ਅੱਠ ਪੁਆਇੰਟ ਅੱਠ ਦੱਸਿਆ ਜਾ ਰਿਹਾ। ਇਹ ਕਮਚਾਤਕਾ ਦੇ ਨੇੜੇ ਈਸਟਰਨ ਰਸ਼ੀਆ ਦੇ ਵਿੱਚ ਇਹ ਭੂਚਾਲ ਆਇਆ। ਭੂਚਾਲ ਬਹੁਤ ਜ਼ਬਰਦਸਤ ਆਇਆ ਔਰ ਇਤਿਹਾਸ ਦੇ ਵਿੱਚ ਬਹੁਤ ਘੱਟ ਵਾਰੀਆਂ ਹੈ ਕਿ ਜਦੋਂ ਐਡਾ ਜ਼ਬਰਦਸਤ ਭੂਚਾਲ ਕਿਸੇ ਦੁਨੀਆ ਦੇ ਹਿੱਸੇ ਦੇ ਵਿੱਚ ਆਇਆ ਹੋਵੇ। ਇਹਦੇ ਤੋਂ ਬਾਅਦ ਫਿਰ ਸੁਨਾਮੀ ਦੀ ਵਾਰਨਿੰਗ ਇਸ਼ੂ ਕਰ ਦਿੱਤੀ ਗਈ, ਕਿਉਂਕਿ ਇਹ ਅਰਥਕੁਇਕ ਇੰਨਾ ਜ਼ਬਰਦਸਤ ਸੀਗਾ ਤੇ ਸੁਨਾਮੀ ਦੀ ਵਾਰਨਿੰਗ ਜਾਪਾਨ ਦੇ ਵਿੱਚ, ਹਵਾਈ ਦੇ ਵਿੱਚ ਤੇ ਕੁਝ ਪਾਰਟਸ ਨਾਰਥ ਪੈਸੀਫਿਕ ਦੇ ਉੱਥੇ ਇਸ਼ੂ ਕੀਤੀ ਗਈ। ਜਿਹੜੇ ਛੇ ਸਭ ਤੋਂ ਸਟਰੋਂਗ ਹੁਣ ਤੱਕ ਦੇ ਅਰਥਕੁਇਕ ਆਏ ਆ, ਇਹ ਉਹਨਾਂ ਦੇ ਵਿੱਚ ਸੀਗਾ। ਛੇਵੀਂ ਪਲੇਸ ਹਿਸਟਰੀ ਦੇ ਵਿੱਚ ਅੱਠ ਪੁਆਇੰਟ ਅੱਠ ਮੈਗਨੀਟਿਊਡ ਦੀ ਚਿੱਲੀ ਦੇ ਵਿੱਚ ਦੋ ਹਜ਼ਾਰ ਦਸ ਦੇ ਵਿੱਚ ਆਇਆ ਸੀ ਤੇ ਇਕੁਆਡੋਰ ਕੋਲੰਬੀਆ ਦੇ ਵਿੱਚ ਉੱਨੀ ਸੌ ਛੇ ਦੇ ਵਿੱਚ ਆਇਆ ਸੀ। ਮਤਲਬ ਇਸ ਅਰਥਕੁਇਕ ਨੇ ਉਹਦੇ ਬਰਾਬਰਤੀ ਹੋ ਗਈ ਹੈ। ਇਹ ਜਿਹੜਾ ਭੂਚਾਲ ਆਇਆ ਰੂਸ ਦੇ ਬਹੁਤ ਰਿਮੋਟ ਏਰੀਆ ਦੇ ਵਿੱਚ ਆਇਆ, ਮਤਲਬ ਉਸ ਏਰੀਆ ਦੇ ਵਿੱਚ ਜਿਹੜਾ ਬਹੁਤ ਘੱਟ ਪਾਪੂਲੇਸ਼ਨ ਆ ਉੱਥੇ। ਹਾਲਾਂਕਿ ਕਿਸੇ ਦੀ ਮੌਤ ਨਹੀਂ ਹੋਈ ਇਹਦੇ ਵਿੱਚ, ਕੋਈ ਇਦਾਂ ਦੀ ਗੱਲਬਾਤ ਨਹੀਂ ਹੋਈ, ਲੋਕ ਜ਼ਖਮੀ ਹੋਏ ਆ, ਪਰ ਜਿਹੜੀਆਂ ਬਿਲਡਿੰਗਸ ਨੇ ਉਹ ਡੈਮੇਜ ਹੋਈਆਂ ਨੇ ਤੇ ਹਜੇ ਤੱਕ ਕੋਈ ਡੈਥ ਰਿਪੋਰਟ ਨਹੀਂ ਹੋਈ। ਦੂਜਾ, ਜਿਹੜੇ ਆਪਾਂ ਜਦੋਂ ਇਤਿਹਾਸ ਨੂੰ ਖੋਲ੍ਹ ਕੇ ਦੇਖਦੇ ਹਾਂ ਤਾਂ ਉੱਨੀ ਸੌ ਸੱਠ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਖਤਰਨਾਕ ਭੂਚਾਲ ਅੱਜ ਤੱਕ ਦੁਨੀਆ ਦੇ ਵਿੱਚ ਆਇਆ, ਚਿੱਲੀ ਦੇ ਵਿੱਚ ਆਇਆ ਸੀ ਨੌਂ ਪੁਆਇੰਟ ਪੰਜ ਮੈਗਨੀਟਿਊਡ ਦਾ, ਜਿਹਨੇ ਇੰਨੀ ਜ਼ਿਆਦਾ ਡਿਸਟਰਕਸ਼ਨ ਕੀਤੀ ਸੀ ਔਰ ਪੂਰੇ ਪੈਸੀਫਿਕ ਓਸ਼ੀਅਨ ਦੇ ਨਾਲ ਸਾਰੀ ਦੀ ਸਾਰੀ ਸੁਨਾਮੀ ਆ ਗਈ ਸੀ। ਅਲਾਸਕਾ ਦੇ ਵਿੱਚ ਉੱਨੀ ਸੌ ਚੌਂਹਠ ਦੇ ਵਿੱਚ ਅਰਥਕੁਇਕ ਆਇਆ ਸੀ, ਇਹਦਾ ਮੈਗਨੀਟਿਊਡ ਨੌਂ ਪੁਆਇੰਟ ਦੋ ਸੀ। ਉਹਦੇ ਨਾਲ ਕਿੰਨੇ ਹੜ੍ਹ ਆਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ ਤੇ ਉਹਦੇ ਕਿੰਨੇ ਆਫਟਰ ਸ਼ੌਕ ਸੀਗੇ। ਇੰਡੋਨੇਸ਼ੀਆ ਦੀ ਸੁਨਾਮੀ ਦੋ ਹਜ਼ਾਰ ਚਾਰ ਦੇ ਵਿੱਚ ਤੁਹਾਨੂੰ ਯਾਦ ਹੋਊਗੀ, ਨੌਂ ਪੁਆਇੰਟ ਇੱਕ ਕੁਏਕ ਜਿਹੜਾ ਆ ਇਹ ਸੁਮਤਰਾ ਦੇ ਨੇੜੇ ਸੁਨਾਮੀ ਤੇ ਬਾਅਦ ਦੇ ਵਿੱਚ ਮਤਲਬ ਕਿੰਨੀਆਂ ਮੌਤਾਂ ਹੋਈਆਂ ਸੀ, ਦੋ ਲੱਖ ਤੀਹ ਹਜ਼ਾਰ ਦੇ ਕਰੀਬ ਮੌਤਾਂ ਕਈ ਦੇਸ਼ਾਂ ਦੇ ਵਿੱਚ ਉਸ ਸੁਨਾਮੀ ਦੇ ਨਾਲ ਹੋਈਆਂ ਸੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਜਾਪਾਨ ਦੇ ਵਿੱਚ ਦਾ ਜਿਹੜਾ ਇਹ ਅਰਥਕੁਇਕ ਆਇਆ ਸੀ, ਨੌਂ ਪੁਆਇੰਟ ਇੱਕ ਅਰਥਕੁਇਕ ਜਾਪਾਨ ਦੇ ਵਿੱਚ, ਇਹਦੇ ਨਾਲ ਸੁਨਾਮੀ ਆਈ ਸੀ ਤੇ ਮੁੜ ਕੇ ਪੂਰੇ ਦਾ ਪੂਰਾ ਜਿਹੜਾ ਇਹ ਅਠਾਰਾਂ ਹਜ਼ਾਰ ਦੇ ਕਰੀਬ ਲੋਕਾਂ ਦੀ ਮੌਤ ਹੋਈ ਸੀ। ਇਹ ਜਿਹੜਾ ਸ਼ਹਿਰ ਆ ਜਿੱਥੇ ਇਹ ਅਰਥਕੁਇਕ ਆਇਆ ਆ ਕੈਮਚਾਤਕਾ, ਇਹਦੇ ਇਤਿਹਾਸ ਦੇ ਵਿੱਚ ਵੀ ਪਹਿਲਾਂ ਉੱਨੀ ਸੌ ਬਵੰਜਾ ਦੇ ਵਿੱਚ ਇੱਥੇ ਵੀ ਨੌਂ ਪੁਆਇੰਟ ਜ਼ੀਰੋ ਦੀ ਸਕੇਲ ਦੇ ਉੱਤੇ ਆ ਚੁੱਕਾ, ਤੇਈ ਤੇਈ ਫੁੱਟ ਸੁਨਾਮੀ ਪੈਦਾ ਹੋਈ ਸੀ। ਉਹਦੇ ਤੋਂ ਬਾਅਦ ਇਹਨੂੰ ਰੋਕ ਲਿਆ ਗਿਆ, ਜਿਹੜੀ ਸੁਨਾਮੀ ਵਾਰਨਿੰਗ ਆ ਉਹਨੂੰ ਹੁਣ ਐਡਵਾਈਜ਼ਰੀ ਸੀ ਅਸਲ ਦੇ ਵਿੱਚ, ਉਹਨੂੰ ਡੀਗ੍ਰੇਡ ਕਰ ਦਿੱਤਾ ਗਿਆ। ਅਰਥਕੁਇਕ ਜਦੋਂ ਮਤਲਬ ਜਿਹੜੀਆਂ ਆਹ ਪੂਰੇ ਕੋਸਟਲ ਏਰੀਆਜ਼ ਨੇ, ਰਸ਼ੀਆ, ਜਾਪਾਨ, ਹਵਾਈ, ਇੱਥੇ ਸਾਰਿਆਂ ਦੇ ਉੱਤੇ ਸੀਗਾ। ਫਿਰ ਇਹਦੀ ਇਹਨੂੰ ਰੀਕਲਾਸੀਫਾਈ ਕੀਤਾ ਗਿਆ। ਇੱਥੇ ਬੜੀ ਦਿਲਚਸਪ ਗੱਲ ਆ ਕਿ ਹੁਣ ਵੀ ਅਸੀਂ ਇਹ ਕਹਿ ਰਹੇ ਹਾਂ ਕਿ ਇਹ ਭੁਚਾਲ ਅੱਠ ਪੁਆਇੰਟ ਅੱਠ ਜਿਹੜਾ ਮੈਗਨੀਟਿਊਡ ਦਾ ਸੀਗਾ ਰਿਕਟਰ ਸਕੇਲ ਦੇ ਉੱਤੇ, ਜਿਹੜਾ ਪੈਮਾਨਾ ਇੱਕ ਭੁਚਾਲ ਨੂੰ ਮਾਪਦਾ ਆ, ਕਿਉਂਕਿ ਉਹਦੇ ਤੇ ਵੱਖ-ਵੱਖ ਸਕੇਲ ਹੁੰਦੀ ਹੈ। ਅੱਠ ਪੁਆਇੰਟ ਅੱਠ ਬਹੁਤ ਖਤਰਨਾਕ ਮਤਲਬ ਭੁਚਾਲ ਮੰਨਿਆ ਜਾਂਦਾ। ਇਹ ਪਹਿਲਾਂ ਜਦੋਂ ਆਇਆ ਸੀ ਤਾਂ ਵਿਗਿਆਨੀਆਂ ਨੇ ਕਿਹਾ ਸੀ ਕਿ ਇਹ ਅੱਠ ਆ, ਅੱਠ ਪੁਆਇੰਟ ਜ਼ੀਰੋ ਆ ਰਿਕਟਰ ਸਕੇਲ ਦੇ ਉੱਤੇ। ਫਿਰ ਬਾਅਦ ਦੇ ਵਿੱਚ ਇਹਨੂੰ ਅਪਗ੍ਰੇਡ ਕੀਤਾ ਇਹਨਾਂ ਨੇ ਥੋੜੇ ਚਿਰ, ਥੋੜੇ ਘੰਟਿਆਂ ਬਾਅਦ ਕਿ ਨਹੀਂ, ਇਹ ਅੱਠ ਪੁਆਇੰਟ ਸੱਤ ਆ। ਹੁਣ ਇਹ ਕਹਿੰਦੇ ਆ ਕਿ ਅੱਠ ਪੁਆਇੰਟ ਅੱਠ ਆ। ਇਹ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਫੇਰ ਅਪਗ੍ਰੇਡ ਕਰ ਦੇਣ, ਕਿਉਂਕਿ ਉਹਦਾ ਮੈਗਨੀਟਿਊਡ ਇੱਕਦਮ ਨਹੀਂ ਕੀਤਾ ਜਾ ਸਕਦਾ, ਉਹਦੇ ਵੱਖ-ਵੱਖ ਪਹਿਲੂ ਦੇਖੇ ਜਾ ਰਹੇ ਆ। ਸੋ ਬਹੁਤ ਇਹ ਜਿਹੜੇ ਸ਼ਹਿਰ ਆ ਉਹਨਾਂ ਦੇ ਉੱਤੇ ਅਸਰ ਪਿਆ ਆ ਤੇ ਹੁਣ ਜਿਹੜੀ ਇਹ ਵਾਰਨਿੰਗ ਸਾਈਨ ਸੀਗੀਆਂ ਉੱਥੇ ਕੁਛ ਨਾ ਕੁਛ ਆਉਣੇ ਸ਼ੁਰੂ ਹੋ ਗਏ ਸੀ, ਪਰ ਹੁਣ ਇਹ ਸਾਰੀ ਜਿਹੜੀ ਐਡਵਾਈਜ਼ਰੀ ਸੀ ਇਹਨੂੰ ਡਾਊਨਗ੍ਰੇਡ ਕਰ ਦਿੱਤਾ ਗਿਆ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।